ਦੁਨੀਆ ਜੋ ਮਰਜ਼ੀ ਕਵੇ, ਪਰ ਮੇਰੇ ਆਪ ਲਈ ਇਹ ਜਗ੍ਹਾ ਤੀਰਥ ਹੈ, ਕਿਉਂਕਿ ਇਸ ਜਗ੍ਹਾ ਤੇ ਉਹਨਾਂ ਲੋਕਾਂ ਦੀ ਮਦਦ ਹੋਏਗੀ ਜਿਹੜੇ ਸਮਾਜ ਦੇ ਵਿੱਚ ਦੁਤਕਾਰੇ ਜਾਂਦੇ ਨੇ, ਇਲਾਜ ਲਈ ਪੈਸੇ ਨਹੀਂ। 500 ਅੱਖਾਂ ਦੇ ਆਪਰੇਸ਼ਨ ਜਿਹੜੇ ਵੀਰ ਹੋਣਾਂ ਨੇ ਅਡਾਪਟ ਕੀਤੇ ਸੀ, ਜੋ ਸਾਡੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹ ਇਹ ਵੀਰ ਪਹਿਰਾ ਦੇ ਰਹੇ ਨੇ।
ਜਿੰਨੇ ਵੀ ਮੇਰੇ ਵੀਰ NRI, please ਜ਼ਰੂਰ ਇੱਥੇ ਆ ਕੇ ਇਹਨਾਂ ਨੂੰ ਮਿਲੋ ਤੇ ਆਪਾਂ ਦਸਵੰਧ ਕੱਢ ਕੇ ਇਹਨਾਂ ਦੀ ਸਪੋਰਟ ਦੇਣੀ ਆ।
ਅਸੀਂ ਤੁਹਾਡੇ ਬੱਚੇ ਹਾਂ, ਛੋਟੇ ਭਰਾ ਵਾਂ, ਸਾਡੀ ਕਿਤੇ ਗਲਤੀ ਹੈ ਕੋਈ ਸਾਨੂੰ ਸਮਝਾਓ, ਸਾਨੂੰ ਦੱਸੋ ਕਿ ਹਾਂਜੀ ਤੁਸੀਂ ਇੱਥੇ ਗਲਤ ਹੋ, ਇਹਨੂੰ ਐਦਾਂ ਨਹੀਂ, ਇਹਨੂੰ ਐਦਾਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਕਿ ਜਦੋਂ ਵੀ ਇਸ ਜਗ੍ਹਾ ਤੇ, ਸਾਡੇ ਤੀਰਥ ਤੇ ਐਦਾਂ ਦੀ ਮਹਾਨ ਸ਼ਖਸੀਅਤਾਂ ਦੇ ਚਰਨ ਪੈਂਦੇ ਨੇ ਨਾ, ਤਾਂ ਮੇਰੇ ਲਈ ਹੁੰਦਾ ਕਿ ਇਹ ਜਗ੍ਹਾ ਹੋਰ ਪਵਿੱਤਰ ਹੋ ਰਹੀ ਹੈ। ਮੈਨੂੰ ਇਸ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਦੁਨੀਆ ਜੋ ਮਰਜ਼ੀ ਕਵੇ, ਪਰ ਮੇਰੇ ਆਪ ਲਈ ਇਹ ਜਗ੍ਹਾ ਤੀਰਥ ਹੈ, ਕਿਉਂਕਿ ਇਸ ਜਗ੍ਹਾ ਤੇ ਉਹਨਾਂ ਲੋਕਾਂ ਦੀ ਮਦਦ ਹੋਏਗੀ ਜਿਹੜੇ ਸਮਾਜ ਦੇ ਵਿੱਚ ਦੁਤਕਾਰੇ ਜਾਂਦੇ ਨੇ, ਇਲਾਜ ਲਈ ਪੈਸੇ ਨਹੀਂ, ਲੋਕ ਮਾਵਾਂ ਦੇ ਪੁੱਤ ਮਰ ਰਹੇ ਨੇ। ਸਾਡੇ ਸਮਾਜ ਤੋਂ ਅਸੀਂ ਬਹੁਤ ਚੰਗੀ ਤਰ੍ਹਾਂ ਜਾਣੂ ਹਾਂ ਔਰ ਅੱਜ ਇਸ ਜਗ੍ਹਾ ਨੂੰ ਹੋਰ ਚਾਰ ਚੰਨ ਲਾਉਣ ਲਈ ਮੇਰੇ ਭਰਾ ਅਮਰੀਕਾ ਤੋਂ, ਯੂਬਾ ਸਿਟੀ ਤੋਂ, ਇਹ ਵੀ ਇੱਕ ਸੰਸਥਾ ਚਲਾ ਰਹੇ ਨੇ, ਸੇਵਾ ਸੈਲਫਲੈਸ ਸਰਵਿਸ ਯੂਬਾ ਸਿਟੀ ਦੇ ਵਿੱਚ, ਔਰ ਕਾਫੀ ਲੰਮੇ ਸਮੇਂ ਤੋਂ ਉੱਥੋਂ ਇਹ ਸਾਡੀ NGO ਨਾਲ ਜੁੜ ਕੇ ਬਹੁਤ ਲੋਕਾਂ ਦੇ ਇਲਾਜ ਆਪਰੇਸ਼ਨ ਵੀ ਕਰਾ ਰਹੇ ਨੇ। ਤੁਸੀਂ ਪਿੱਛੇ ਮੇਰੀ ਵੀਡੀਓ ਵੀ ਦੇਖੀ ਹੋਏਗੀ, 500 ਅੱਖਾਂ ਦੇ ਆਪਰੇਸ਼ਨ ਜਿਹੜੇ ਵੀਰ ਹੋਣਾਂ ਨੇ ਅਡਾਪਟ ਕੀਤੇ ਸੀ। ਔਰ ਵੱਡੀ ਗੱਲ ਹੈ, ਸਪੈਸ਼ਲੀ ਇੰਡੀਆ ਸੇਵਾ ਕਰਨ ਲਈ ਆਏ ਨੇ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਰੋਜ਼ ਜਾ ਰਹੇ ਨੇ। ਜਿੱਥੇ ਜਿੱਥੇ ਜਿੰਨੀ ਜਿੰਨੀ ਸਮਝ ਅਨੁਸਾਰ ਇਹਨਾਂ ਨੂੰ ਲੱਗ ਰਿਹਾ ਕਿ ਇੱਥੇ ਸਾਡੀ ਲੋੜ ਹੈ, ਉੱਥੇ ਸੇਵਾ ਨਿਭਾ ਰਹੇ ਨੇ। ਔਰ ਸਾਡੀ ਜਗ੍ਹਾ ਤੇ ਅੱਜ ਭਾਗ ਖੁੱਲ੍ਹੇ ਨੇ ਕਿ ਬਾਈ ਹੁਣੀ ਇੱਥੇ ਆਏ ਨੇ, ਮੇਰੀ ਆਤਮਾ ਨੂੰ ਸਕੂਨ ਮਿਲਿਆ। ਔਰ ਮੈਂ ਧੰਨਵਾਦੀ ਹਾਂ ਉਸ ਹਰ NRI ਦਾ ਜਿਹੜਾ ਵੀ ਬਾਹਰ ਬਹਿ ਕੇ ਆਪਣੇ ਪੰਜਾਬ ਨੂੰ ਬਚਾਉਣ ਦੇ ਵਿੱਚ ਬਾਰ-ਬਾਰ ਯਤਨ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ, ਸੇਵਾ ਉਸ ਜਗ੍ਹਾ ਕਰ ਰਹੇ ਨੇ ਜਿੱਥੇ ਅਸਲ 'ਚ ਲੋੜ ਹੈ। ਐਵੇਂ ਪੈਸੇ ਫਜ਼ੂਲ ਦੇਈ ਜਾਣੇ ਕਿਸੇ ਨੂੰ ਕੋਈ ਫਾਇਦਾ ਨਹੀਂ, ਪਰ ਇੱਕ ਮਰੀਜ਼ ਦੇ ਸਿੱਧਾ ਦਵਾਈ ਦੀ ਜਿਹਨੂੰ ਲੈ ਕੇ ਦੇਣੀ, ਜੋ ਸਾਡੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹ ਇਹ ਵੀਰ ਪਹਿਰਾ ਦੇ ਰਹੇ ਨੇ। ਔਰ ਮੈਨੂੰ ਚੰਗਾ ਲੱਗਿਆ ਅੱਜ ਵੀਰ ਹੋਣੀ ਇੱਥੇ ਆਏ ਨੇ। ਇੱਥੇ ਹਸਪੀਟਲ ਜਿਹੜਾ ਬਣਨ ਜਾ ਰਿਹਾ ਔਰ ਕੁਝ ਦਿਨਾਂ ਦੇ ਵਿੱਚ ਹੀ ਇਹਦੀ ਜਿਹੜੀ ਸ਼ੁਰੂਆਤ ਹੋ ਜਾਏਗੀ। ਚਾਰ ਦੀਵਾਰੀ ਤੁਸੀਂ ਹੋਈ ਦੇਖ ਹੀ ਲਈ ਹੈ, ਤੇ ਮੈਂ ਵੀਰੇ ਨੂੰ ਕਹੂੰਗਾ, ਬਾਈ ਨੂੰ ਜ਼ਰੂਰ, ਬਾਈ ਤੁਸੀਂ ਆਪਣਾ ਇੱਕ ਐਕਸਪੀਰੀਅੰਸ ਇੱਥੇ ਬਾਰੇ ਜ਼ਰੂਰ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਕਰਨ ਸਿੰਘ ਹੈ। ਅਸੀਂ ਕੈਲੀਫੋਰਨੀਆ ਤੋਂ ਆਏ ਹਾਂ, ਸਾਡੀ ਟੀਮ ਇਕੱਠੀ ਹੋ ਕੇ, ਤੇ ਮੈਨੂੰ ਬਹੁਤ ਇੱਥੇ ਆ ਕੇ ਪ੍ਰਾਊਡ ਫੀਲ ਹੋ ਰਿਹਾ ਵੀ ਆਪਾਂ ਇੱਥੇ ਭਾਜੀ ਹੁਣਾਂ ਨੇ ਸੱਦਿਆ ਸਾਨੂੰ ਤੇ ਆਪਾਂ ਇੱਥੇ ਪਹੁੰਚੇ ਹਾਂ ਦੇਖਣ ਲਈ ਜੋ ਪ੍ਰੋਗਰਾਮ ਭਾਜੀ ਦਾ ਚੱਲਦਾ ਆ ਤੇ ਗਾਂਹ ਚੱਲਣਾ ਆ। ਤੇ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਆਪਾਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਆ, ਜੋ ਵੀ ਇਹਨਾਂ ਨੂੰ ਲੋੜ ਆ। ਤੇ ਇਹ ਬਹੁਤ ਵੱਡਾ ਪ੍ਰੋਜੈਕਟ ਭਾਜੀ ਹੁਣਾਂ ਦਾ ਚੱਲਣਾ ਇੱਥੇ। ਤੇ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਮੇਰੇ ਵੀਰ NRI ਬਾਹਰ ਬੈਠੇ ਆ, ਤੁਸੀਂ ਪਲੀਜ਼ ਜ਼ਰੂਰ ਆਪਣੇ ਇੱਥੇ ਆ ਕੇ ਇਹਨਾਂ ਨੂੰ ਮਿਲੋ ਤੇ ਆਪਾਂ ਦਸਵੰਧ ਕੱਢ ਕੇ ਇਹਨਾਂ ਦੀ ਸਪੋਰਟ ਦੇਣੀ ਆ। ਇਹਨਾਂ ਵਰਗਾ ਕੋਈ ਪ੍ਰੋਗਰਾਮ ਇੱਥੇ ਅਜੇ ਤਾਈਂ ਮੈਂ ਦੇਖਿਆ ਨਹੀਂ ਵੀ ਇਹ ਕੈਸ਼ ਨਹੀਂ ਐਕਸੈਪਟ ਕਰਦੇ। ਇਹ ਜੋ ਵੀ ਇਹਨਾਂ ਨੇ ਬਿਲਡਿੰਗ ਵੀ ਖੜ੍ਹੀ ਕਰਨੀ ਆ, ਇਹ ਇੱਦਾਂ ਹੀ ਖੜ੍ਹੀ ਕਰਨੀ ਆ ਵੀ ਕਿਸੇ ਨੇ ਸਰੀਆ ਲੈ ਆਤਾ, ਕਿਸੇ ਨੇ ਸੀਮੈਂਟ ਲੈ ਆਤਾ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਜੋ ਵੀ ਇਹਨਾਂ ਨੂੰ ਲੋੜ ਆ, ਆਪਣੇ ਸਾਰਿਆਂ ਨੇ ਰਲ ਮਿਲ ਕੇ ਸਾਂਝੇ you know ਖਰਚੇ ਚੱਕਣੇ ਆ।
ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਮੇਰੇ ਵੀਰ ਦੇਖ ਰਹੇ ਆ, ਪਲੀਜ਼ ਤੁਸੀਂ ਜ਼ਰੂਰ ਇੱਥੇ ਆਓ ਤੇ ਭਾਜੀ ਉਹਨਾਂ ਨੂੰ ਜਾਂ ਕਾਲ ਲਾਓ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਾਂਝਾ ਇਹ ਹਸਪਤਾਲ ਇੱਥੇ ਖੋਲ੍ਹਣਾ ਤੇ ਜੋ ਵੀ ਆਪਾਂ ਕਰ ਸਕਦੇ ਭਾਜੀ ਹੁਣੀ ਗਾਹਾਂ ਦੱਸੂਗੇ।
Thank you ਬਾਈ। ਮੈਂ ਵੀਰੇ ਹੋਣਾਂ ਲਈ ਬਹੁਤ ਇੱਕ ਕਹਿ ਲਓ ਕਿ ਸ਼ਬਦ ਨਹੀਂ ਬਣੇ ਜਿਹੜੀ ਮੈਂ ਐਪਰੀਸੀਏਸ਼ਨ ਦੀ ਕੋਈ ਕਰ ਸਕਾਂ, ਮੇਰੀ ਕੋਈ ਇੰਨੀ ਔਕਾਤ ਨਹੀਂ, ਪਰ ਇਹ 14 ਸਾਲਾਂ ਤੋਂ ਸੇਵਾ ਕਰ ਰਹੇ ਨੇ। ਸਾਡੀ ਸੰਸਥਾ ਨੂੰ ਚਲੋ 10 ਸਾਲ ਹੋਏ ਨੇ, ਪਰ ਇਹਨਾਂ ਨੂੰ 14 ਸਾਲ ਹੋ ਗਏ ਔਰ 14 ਤੇ 10 24 ਸਾਲ ਦਾ ਤਜਰਬਾ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਨੌਜਵਾਨਾਂ ਨੂੰ ਅੱਜ ਦਾ ਸਮਾਜ ਅੰਡਰ ਐਸਟੀਮੇਟ ਨਾ ਕਰੇ। ਅਸੀਂ ਤੁਹਾਡੇ ਬੱਚੇ ਹਾਂ, ਛੋਟੇ ਭਰਾ ਵਾਂ, ਸਾਡੀ ਕਿਤੇ ਗਲਤੀ ਹੈ ਕਿ ਸਾਨੂੰ ਸਮਝਾਓ, ਸਾਨੂੰ ਦੱਸੋ ਕਿ ਹਾਂਜੀ ਤੁਸੀਂ ਇੱਥੇ ਗਲਤ ਹੋ, ਇਹਨੂੰ ਐਦਾਂ ਨਹੀਂ, ਇਹਨੂੰ ਐਦਾਂ ਕਰੋ। ਪਰ ਇੱਕ ਦੂਜੇ ਦੀ ਲੱਤਾਂ ਖਿੱਚਣੀਆਂ, ਇੱਕ ਦੂਜੇ ਨੂੰ ਚੰਗਾ ਮਾੜਾ ਬੋਲਣਾ, ਇਹਦੇ ਨਾਲ ਕੋਈ ਸਮਾਜ ਦਾ ਭਲਾ ਤਾਂ ਹੋਣਾ ਨਹੀਂ। ਆਪਾਂ ਬੈਠੇ ਦੂਜੇ ਨੂੰ ਮਾੜਾ ਬੋਲਿਆ, ਦੂਜੇ ਨੂੰ ਮਾੜਾ ਬੋਲਿਆ, ਇਹਦਾ ਫਾਇਦਾ ਤਾਂ ਕੋਈ ਹੈ ਨਹੀਂ। ਇਹਦੀ ਜਗ੍ਹਾ ਜੇ ਕੋਈ ਬੰਦਾ ਸਮਾਜ 'ਚ ਗਲਤ ਕਰ ਵੀ ਰਿਹਾ, ਉਹਨੂੰ ਸਮਝਾ ਦਿਓ ਕਿ ਹਾਂ ਪੁੱਤਰ ਐਦਾਂ ਨਹੀਂ, ਤੂੰ ਐਦਾਂ ਕਰ। ਅੱਜ ਵੀਰ ਉਹਨਾਂ ਦੀ ਪੂਰੀ ਟੀਮ ਨਾਲ ਪਹੁੰਚੇ ਨੇ ਇੱਥੇ ਸੇਵਾ ਦੇ ਲਈ ਇੰਡੀਆ, ਔਰ 15 ਦਿਨ ਸੇਵਾ ਕਰਨੀ ਆਏ ਨੇ। ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਤੁਹਾਡੇ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਔਰ ਇਹ ਅਰਦਾਸ ਕਰਿਓ ਕਿ ਪਰਮਾਤਮਾ ਸਾਨੂੰ ਨਾ ਦਵੇ। ਇਹ ਕਹੋ ਕਿ ਜੇ ਸਾਡੀ ਨੀਤਾਂ ਸਾਫ਼ ਨੇ ਤਾਂ ਬੇੜਾ ਪਾਰ ਰੱਖੇ, ਨਹੀਂ ਤਾਂ ਬੇੜਾ ਗਰਕ ਰੱਖੇ। ਉਹਦੇ 'ਚ ਸਾਰਾ ਕੁਝ ਹੀ ਆ ਜਾਂਦਾ, ਚੰਗਾ ਮਾੜਾ। ਤਾਂ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਆਏ ਹੋ ਸਪੈਸ਼ਲੀ, ਔਰ ਸਾਡੇ ਫਤਿਹ ਵੀਰ ਦਾ ਧੰਨਵਾਦ ਜਿਨ੍ਹਾਂ ਨੇ ਮੇਨ ਇੱਕ ਕੜੀ ਬਣ ਕੇ ਜੋੜਿਆ ਸਾਨੂੰ ਸਾਰਿਆਂ ਨੂੰ, ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅੱਗੇ ਵੀ ਵੀਰ ਹੋਣੀ ਮੈਂ ਉਮੀਦ ਕਰੂੰਗਾ ਕਿ ਜੁੜ ਕੇ ਇਸ ਜਗ੍ਹਾ ਨੂੰ ਆਪਣੀ ਫਾਊਂਡੇਸ਼ਨ ਸਮਝ ਕੇ, ਕੋਈ ਸਾਡਾ ਵੰਡਿਆ ਨਹੀਂ ਹੋਇਆ ਕਿ Ek Zaria ਮੇਰੀ ਹੈ ਤੇ ਸੈਲਫਲੈਸ ਇਹਨਾਂ ਦੀ ਹੈ, ਇੱਕੋ ਹੀ ਹੈ। ਇਹ ਵੀ Ek Zaria ਦੇ ਮੈਂਬਰ ਨੇ ਅੱਜ ਤੋਂ, ਔਰ ਇਹਨਾਂ ਦੀ ਸੈਲਫਲੈਸ ਸੇਵਾ ਦਾ ਮੈਂ ਮੈਂਬਰ ਹਾਂ। ਜਿੱਥੇ ਕਦੀ ਇਹਨਾਂ ਨੂੰ ਮੇਰੀ ਲੋੜ ਹੈ, ਮੇਰੀ ਜਾਨ ਹਾਜ਼ਰ ਹੈ, ਜਿੱਥੇ ਸਾਨੂੰ ਲੋੜ ਹੈ ਤਾਂ ਖੜੇ ਹੀ ਨੇ। ਤਾਂ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।